ਹਾਂਜੀ, ਕੀ ਹਾਲ ਆ ਦੋਸਤੋ? ਅੱਜ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਅੱਜ ਸਾਡੇ ਚਾਚਾ ਜੀ ਜਾ ਰਹੇ ਨੇ ਫਤਿਹਗੜ੍ਹ ਸਾਹਿਬ ਸਰਹੰਦ, ਤੇ ਇਹਨਾਂ ਦਾ ਟਰੈਕਟਰ ਹਰੇਕ ਸਾਲ ਜਾਂਦਾ ਗਾ, ਹਰੇਕ ਸਾਲ ਜਾਂਦੇ ਨੇ ਸੇਵਾ ਕਰਨ ਸਾਡੇ ਚਾਚਾ ਜੀ। ਤੁਸੀਂ ਦੇਖ ਹੀ ਸਕਦੇ ਹੋ, ਜਾਣੇ ਜਾ ਰਹੇ ਨੇ ਟਰੈਕਟਰ 'ਤੇ, ਟਰੈਕਟਰ ਟਰਾਲੀ ਲੈ ਕੇ। ਜੇ ਤੁਹਾਨੂੰ ਅੱਜ ਦੀ ਵੀਡੀਓ ਲੱਗੀ ਵਧੀਆ ਤਾਂ ਲਾਈਕ ਕਰਨਾ ਨਾ ਭੁੱਲਿਓ। ਜੇ ਸਾਡੀਆਂ ਹੋਰ ਵੀ ਨਵੀਆਂ ਵੀਡੀਓ ਦੇਖਣ ਲਈ ਚੈਨਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਆ ਨਵੇਂ ਜੇ ਬਲੌਗ ਦੇ ਵਿੱਚ, ਤੇ ਹੁਣ ਲਈ ਧੰਨਵਾਦ।